ਗੁਰਪ੍ਰੀਤ ਸਿੰਘ ਬੇਦੀ, ਪ੍ਰਧਾਨ ਸਮਰਾਲਾ ਹਾਕੀ ਕਲੱਬ। ਅੱਜ ਅਸੀਂ ਪਿੰਡ ਭੰਗਲਾਂ ਦੇ ਵਿੱਚ ਤੀਸਰਾ ਜੰਗਲ ਲਗਾ ਰਹੇ ਹਾਂ। ਸਾਡਾ ਮਕਸਦ ਸੀਗਾ ਵੀ ਜਿਹੜਾ ਜੰਗਲ ਇਹ ਲਗਾਉਣਾ, ਇਹ ਹਟ ਕੇ ਹੀ ਲਗਾਉਣਾ, ਕਿਉਂਕਿ ਪੰਜਾਬ ਦੇ ਵਿੱਚ ਤੁਹਾਨੂੰ ਕਿਤੇ ਵੀ ਸ਼ਾਇਦ ਇੰਨੀ ਇਕੱਠੇ ਪਿੱਪਲ ਨਹੀਂ ਮਿਲਣੇ, ਕਿਉਂਕਿ ਸਾਡਾ ਇੱਕ ਏਮ ਸੀਗਾ ਵੀ ਅਸੀਂ ਨਾ ਵੱਧ ਤੋਂ ਵੱਧ ਪਿੱਪਲ ਲਗਾਈਏ। ਇੱਥੇ ਅੱਜ ਅਸੀਂ 150 ਪਿੱਪਲ ਪੂਰੇ ਇਹਨਾਂ ਦੀ ਪਿੰਡ ਦੀ ਪੰਚਾਇਤ ਤੇ ਪਿੰਡ ਦੀ ਕਲੱਬ, ਖਾਸ ਕਰ ਮੈਂ ਇੱਥੇ ਨਾਂ ਲਊਂਗਾ ਇਹਨਾਂ ਦੇ ਆਪਣੇ ਸਰਪੰਚ ਹਰਪ੍ਰੀਤ ਸਿੰਘ ਹੈਪੀ ਦਾ, ਉਹਦੀ ਬਹੁਤ ਮਿਹਨਤ ਦੇ ਨਾਲ, ਉਹਦੀ ਜਿਹੜੀ ਟੀਮ ਆ, ਟੀਮ ਵਰਕ ਦੇ ਨਾਲ ਅਸੀਂ ਸਾਰਿਆਂ ਨਾਲ ਰਲ ਕੇ ਅੱਜ ਅਸੀਂ ਤਕਰੀਬਨ ਇੱਥੇ ਇੱਕ virastijangal ਨੂੰ ਕਹਿ ਸਕਦੇ ਹਾਂ, ਕਿਉਂਕਿ ਸਾਨੂੰ ਪਿੱਪਲਾਂ ਬੋਹੜਾਂ ਦੀ ਲੋੜ ਬਹੁਤ ਆ। ਅਸੀਂ ਵਿਰਾਸਤੀ ਦਰਖਤ ਜਿੰਨੇ ਵੀ ਹੋ ਸਕੇ ਵੱਧ ਤੋਂ ਵੱਧ ਲਵਾਈਏ। ਮੇਰੀ ਤਾਂ ਇਹੀ ਆ ਹਰ ਇੱਕ ਨੂੰ ਵੀ ਆਪਾਂ ਨਾ ਜਿਵੇਂ ਆ ਲੋਕਾਂ ਦਾ ਟ੍ਰੈਂਡ ਚੱਲਿਆ ਹੋਇਆ ਵੀ ਅਸੀਂ ਪਾਮ ਲਾ ਦਈਏ ਜਾਂ ਉਹ ਲਾ ਦਈਏ, ਵੀ ਆਪਣੇ ਰੁੱਖਾਂ ਵੱਲ ਨੂੰ ਮੁੜੀਏ, ਕਿਉਂਕਿ ਅੱਜ ਸਾਨੂੰ ਪੰਜਾਬ ਨੂੰ ਇੰਨੀ ਲੋੜ ਆ ਦਰਖਤਾਂ ਦੀ। ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਇਹਨਾਂ ਨੂੰ ਨਾ ਸਾਂਭਿਆ, ਨਾ ਲਗਾਇਆ, ਤਾਂ ਬਹੁਤ ਹੀ ਭਿਆਨਕ ਸਿੱਟੇ ਨਿਕਲਣਗੇ। ਤੁਸੀਂ ਗਰਮੀ ਦੇਖੀ ਹੋਈ ਇਸ ਵਾਰ ਵੀ ਕੀ ਹਾਲ ਸੀਗਾ ਗਰਮੀ ਦਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਜਿੰਨਾ ਹੋ ਸਕੇ ਪਿੱਪਲ, ਬੋਹੜ, ਪਿਲਕਣਾ, ਨਿੰਮਾਂ ਨਾਲ ਸਾਂਝ ਪਾਈਏ ਤੇ ਪੰਜਾਬ ਨੂੰ ਮੁੜ ਆਪਣੇ ਹੀ ਦਰਖਤਾਂ ਨਾਲ ਹਰਾ ਭਰਾ ਬਣਾ ਕੇ, ਮੁੜ ਤੋਂ ਹਰਾ ਭਰਾ ਬਣਾ ਕੇ ਬਾਬੇ ਨਾਨਕ ਦੇ ਖਾਬ ਦਾ ਇਹਨੂੰ ਪੰਜਾਬ ਬਣਾਈਏ।
ਹਰਪ੍ਰੀਤ ਸਿੰਘ, ਪਿੰਡ ਭੰਗਲਾਂ, ਬਲਾਕ ਸਮਰਾਲਾ। ਅੱਜ ਅਸੀਂ ਪਿੰਡ ਦੇ ਨੌਜਵਾਨਾਂ ਨਾਲ ਅਤੇ ਹਾਕੀ ਕਲੱਬ ਦੇ ਸਹਿਯੋਗ ਨਾਲ ਇੱਕ ਅਲੱਗ ਕੰਸੈਪਟ ਦੇ ਤਹਿਤ ਪਿੱਪਲਾਂ ਦਾ ਜੰਗਲ ਲਗਾਇਆ। ਕਰੀਬ 150 ਦੇ ਕਰੀਬ ਬੂਟਾ ਲਗਾਇਆ ਗਿਆ, ਕਿਉਂਕਿ ਆਪਣੇ ਇਲਾਕੇ 'ਚ ਇੱਦਾਂ ਦੇ ਪਿੱਪਲਾਂ ਦਾ ਉਹ ਨਹੀਂ ਹੈਗਾ ਵੀ ਕੰਸੈਪਟ ਨਵਾਂ। ਅਤੇ ਇਹਦੇ ਲਈ ਸਾਰੇ ਨੌਜਵਾਨਾਂ ਨੇ ਪਿਛਲੇ 10 ਦਿਨਾਂ ਤੋਂ ਮਿਹਨਤ ਕਰ ਰਹੇ ਸੀ ਟੋਇਆਂ ਵਗੈਰਾ ਦਾ, ਇਹਨੂੰ ਜਗ੍ਹਾ ਨੂੰ ਪੱਧਰ ਕਰਨ 'ਚ, ਅਤੇ ਇਸ ਦੇ ਵਿੱਚ ਹਾਕੀ ਕਲੱਬ ਦਾ ਬਹੁਤ ਸਹਿਯੋਗ ਰਿਹਾ।
ਜੰਗਲ ਤਾਂ ਪਹਿਲਾਂ ਵੀ ਇੱਥੇ ਲੱਗਿਆ ਹੋਇਆ, ਉਹ ਜਿਹੜਾ ਜੰਗਲ ਆ, ਉਹਦੇ ਵਿੱਚ ਕਿਹੜੇ ਕਿਹੜੇ ਬੂਟੇ ਨੇ?
ਜਿੱਦਾਂ ਅਸੀਂ 2022 ਦੇ ਵਿੱਚ ਪਹਿਲਾ ਜੰਗਲ ਲਗਾਇਆ ਸੀ, ਉਹਦੇ ਵਿੱਚ 70 ਕਿਸਮਾਂ ਦੇ ਬੂਟੇ ਨੇ, ਜਿਹੜੀਆਂ ਆਪਣੇ ਰਵਾਇਤੀ ਬੂਟੇ ਨੇ, ਪੀਲੂ, ਬਹੇੜਾ, ਰੀਠਾ, ਅੰਬ, ਕਿੱਕਰ, ਤੂਤ, ਇੱਦਾਂ ਦੇ। ਅਤੇ ਉਸ ਤੋਂ ਬਾਅਦ 2023 ਦੇ ਵਿੱਚ ਇੱਕ ਜੰਗਲ ਲਗਾਇਆ ਸੀ। ਇਹ ਸਾਰੀ ਮਿਲਾ ਕੇ 2200 ਬੂਟਾ, ਅਤੇ ਇਸ ਵਾਰ ਅਸੀਂ ਸਿਰਫ ਪਿੱਪਲਾਂ ਦਾ ਹੀ ਲਗਾ ਰਹੇ ਹਾਂ।
ਕਿੰਨੇ ਪਿੱਪਲ ਲਾਏ ਗਏ ਨੇ ਤੇ ਹੁਣ ਦੇਖਭਾਲ ਦਾ ਕਿੱਦਾਂ ਹੈਗਾ ਪ੍ਰਬੰਧ ਇਹਦਾ?
150 ਪਿੱਪਲ ਆ। ਦੇਖਭਾਲ ਸਾਡੇ ਨੌਜਵਾਨ ਬਹੁਤ ਹਿੰਮਤੀ ਨੇ, ਉਹ ਆਪੇ ਸਾਰਾ ਕਰਦੇ ਨੇ। ਜਿੱਦਾਂ ਪਿਛਲੇ ਵੀ ਜੰਗਲ ਲਗਾ, ਕਿਉਂਕਿ ਬੂਟੇ ਤਾਂ ਹਰ ਕੋਈ ਲਗਾ ਲੈਂਦਾ, ਪਰ ਸਾਂਭ ਸੰਭਾਲ ਕੋਈ ਨਹੀਂ ਕਰਦਾ। ਅਤੇ ਪਰ ਸਾਡੇ ਨੌਜਵਾਨਾਂ ਨੇ ਉਹਦੀ ਕਟਿੰਗ ਵਗੈਰਾ, ਪਾਣੀ ਦਾ ਸਾਰਾ ਪ੍ਰਬੰਧ ਆਪ ਕਰਦੇ ਨੇ। ਉਹਦੇ ਕਰਕੇ ਸਾਨੂੰ ਐਡਾ ਕੋਈ ਪ੍ਰੋਬਲਮ ਨਹੀਂ ਆਉਂਦੀ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।